ਲਓ ਵੀ ਸੋਹਣਿਓ ਸੱਜਣੋ, ਘੋੜਾ ਦਿਖਾਉਣਾ ਅੱਜ ਤੁਹਾਨੂੰ ਸ਼ੇਰੇ ਪੰਜਾਬ। ਪਰ ਆਪਾਂ ਗੱਲਬਾਤ ਆ ਜਿਹੜੀ ਘੋੜੇ ਬਾਰੇ ਬਾਅਦ ਦੇ ਵਿੱਚ ਕਰਾਂਗੇ, ਪਹਿਲਾਂ ਨਾ ਚਾਲ ਚੈੱਕ ਕਰੋ ਯਾਰ ਘੋੜੇ ਦੀ। ਤੇ ਸੱਜਣੋ, ਬਾਈ ਨੂੰ ਸਵਾਰੀ ਦਾ ਬਹੁਤ ਜ਼ਿਆਦਾ ਸ਼ੌਂਕ ਆ ਤੇ ਬਾਕੀ ਉਹ ਲੋਕਾਂ ਵਾਂਗੂ ਨਹੀਂ ਹੈਗਾ ਵੀ ਬਾਈ ਨੇ ਇਕੱਲਾ ਘੋੜਾ ਰੱਖਿਆ ਤੇ ਬਰੀਡਿੰਗ ਹੀ ਕਰਾਉਣੀ ਆ, ਘਰੇ ਬੰਨ੍ਹ ਲਿਆ ਇਕੱਲਾ, ਉਹ ਕੰਮ ਨਹੀਂ। ਬਾਈ ਨੂੰ ਸਵਾਰੀ ਦਾ ਬਹੁਤ ਜ਼ਿਆਦਾ ਸ਼ੌਂਕ ਆ ਤੇ ਫੁੱਲ ਸਵਾਰੀ ਕਰਦੇ ਨੇ, ਡੇਲੀ ਵਾਂਗੂ ਡੇਲੀ ਤੋਰਦੇ ਨੇ ਘੋੜਾ। ਤੇ ਬਾਕੀ ਘੋੜੇ ਦੀ ਚਾਲ ਚੈੱਕ ਕਰੋ, ਸਪੱਟੇ ਵੀ ਵਧੀਆ ਤੁਰਦਾ ਤੇ ਰੇਵੀਆ ਵੀ ਵਧੀਆ ਚੱਲਦਾ, ਮਤਲਬ ਦੋਨੇ ਚਾਲਾਂ ਹੀ ਤੁਰਦਾ ਵਧੀਆ, ਠੀਕ ਹੈ। ਘੋੜਾ ਬਹੁਤ ਜ਼ਿਆਦਾ ਸੁਨੱਖਾ, ਇਹਦੀਆਂ ਬਰੀਕੀਆਂ, ਇਹਦੇ ਕੰਨ, ਇਹਦਾ ਸੁਨੱਖਾਪਣ, ਗੁਲਾਬੀਪਣ, ਠੀਕ ਹੈ। ਬਾਕੀ ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਜੇਕਰ ਗੱਲ ਕਰੀਏ ਆਪਾਂ, ਇਹ ਬੱਚਾ ਆ ਜਾਂਦਾ ਮਿੱਤਰੋ ਸਮੁੰਦਰ ਦਾ ਡਾਇਰੈਕਟ ਤੇ ਮਾਂ ਇਹਦੀ ਹੈਗੀ ਆ ਸਾਹੋਕੇ ਵਾਲੀ ਲਾਈਨ ਦੀ। ਤੇ ਇਸ ਟਾਈਮ ਮਿੱਤਰੋ ਕੱਦ ਆ ਜਿਹੜਾ ਅਠਾਹਠ ਤੋਂ ਪਲੱਸ ਕਰ ਚੱਲਿਆ। ਤੇ ਬਾਕੀ ਸਾਰੀ ਗੱਲਬਾਤ ਵੀਡੀਓ ਦੇ ਵਿੱਚ ਕਰਾਵਾਂਗੇ। ਤੇ ਦੇਖੋ ਆਉਂਦਾ ਮੜਕ ਨਾਲ ਮੜਕ, ਦੇਖੋ ਪਹਿਲਾਂ ਤਾਂ ਮੜਕ ਚੈੱਕ ਕਰੋ ਘੋੜੇ ਦੀ ਤੇ ਬਾਕੀ ਕੰਨਾਂ ਦੀਆਂ ਬਰੀਕੀ ਇਹਦੀ, ਬਹੁਤ ਜ਼ਿਆਦਾ ਸੋਹਣਾ ਘੋੜਾ ਸੁਨੱਖਾ। ਤੇ ਬੇਫਿਕਰ ਹੋ ਕੇ ਤੁਸੀਂ ਸੰਪਰਕ ਕਰਿਓ ਇੱਕ ਵਾਰ ਯਾਰ ਬਾਈ ਨਾਲ। ਤੇ ਆਜੋ ਕਰਦੇ ਹਾਂ ਆਪਾਂ ਬਾਈ ਨਾਲ ਸਾਰੀ ਗੱਲਬਾਤ ਤੇ ਆਜੋ ਕਰਾਈਏ ਤੁਹਾਡੀ ਗੱਲਬਾਤ ਬਾਈ ਦੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਸਵਾਗਤ ਕਰਦੇ ਹਾਂ। ਅੱਜ ਆਪਾਂ ਪਹੁੰਚੇ ਸੀ ਪਿੰਡ ਬੀੜ ਰਾਊਕੇ, ਜ਼ਿਲ੍ਹਾ ਮੋਗਾ, ਤੇ ਬਾਈ ਇਕਬਾਲ ਸਿੰਘ ਹੋਰਾਂ ਕੋਲ ਪਹੁੰਚੇ ਸੀ, ਜਿਨ੍ਹਾਂ ਦੇ ਕੋਲ ਸ਼ੇਰੇ ਪੰਜਾਬ ਘੋੜਾ। ਤੇ ਬਾਕੀ ਆਪਾਂ ਘੋੜਾ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦਿਖਾਵਾਂਗੇ, ਬਾਕੀ ਬਾਈ ਨਾਲ ਵੀ ਗੱਲਬਾਤ ਕਰਦੇ ਹਾਂ, ਠੀਕ ਆ। ਤੇ ਜਿੰਨੇ ਮੇਰੇ ਸੱਜਣ ਮਿੱਤਰ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣਾ, ਲਾਈਕ ਕਮੈਂਟ ਸ਼ੇਅਰ ਕਰਕੇ ਦੱਸੋ ਵੀ ਕਿੱਦਾਂ ਲੱਗੀ ਵੀਡੀਓ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ?
ਸਤਿ ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ, ਤੁਸੀਂ ਦੱਸੋ ਬਾਈ।
ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਜੀ ਆਪਣੇ ਚੈਨਲ ਤੇ, ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਟਾਈਮ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਬਹੁਤ ਧੰਨਵਾਦ ਬਾਈ ਜੀ ਆਏ ਨੂੰ, ਜਿਹੜਾ ਚੱਲ ਕੇ ਆਏ ਆਪਣੇ ਘਰੇ।
ਠੀਕ ਹੈ ਜੀ। ਹੋਰ ਬਾਈ ਸੈੱਟ ਆ ਜਮਾ ਕੰਮ?
ਹਾਂ ਬਾਈ, ਵਧੀਆ, ਠੀਕ ਠਾਕ ਜੀ।
ਠੀਕ ਆ। ਤੇ ਬਾਈ ਕਿੰਨਾ ਟਾਈਮ ਹੋ ਗਿਆ, ਜੇਕਰ ਆਪਾਂ ਘੋੜਿਆਂ ਦੀ ਗੱਲ ਕਰੀਏ, ਆਪਾਂ ਨੂੰ ਇਸ ਲਾਈਨ ਦੇ ਵਿੱਚ ਆਏ ਨੂੰ ਕਿੰਨਾ ਸਮਾਂ ਹੋ ਗਿਆ?
ਘੋੜਿਆਂ ਦੇ ਵੀ ਪਹਿਲਾਂ ਤਾਂ ਵੀਰੇ ਆਪਾਂ ਜਿਵੇਂ ਘਰੇ ਰੱਖਦੇ ਹਾਂ, ਇੱਕ ਦੋ ਘੋੜਾ ਹੀ ਰੱਖਦੇ ਰਹੇ ਹਾਂ।
ਹਾਂਜੀ
ਫਿਰ ਇਹ ਬਸ ਜਦੋਂ ਤਕਰੀਬਨ ਆਪਦੇ ਆਪ ਹੀ ਘੋੜਾ ਚੁਣ ਲੈਂਦਾ ਵੀ ਕਿਹਦੇ ਘਰੇ ਜਾਣਾ, ਹਨਾ।
ਹਾਂਜੀ ਹਾਂਜੀ, ਇਹ ਤਾਂ ਬਈ ਮਾਲਕ ਆਪ ਹੀ ਚਾਹੁੰਦਾ।
ਹਾਂ ਵੀ ਆਪਾਂ ਨੂੰ ਤਾਂ ਸੋਚਿਆ ਵੀ ਨਹੀਂ ਸੀਗਾ ਵੀ ਪਰਮਾਤਮਾ ਦਊਗਾ।
ਹਾਂਜੀ ਹਾਂ ਬਈ।
ਅਤੇ ਬਸ ਜਿੰਨਾਂ ਤੋਂ ਫਰੈਂਡ ਤੋਂ ਹੀ ਜਾਣੀ ਗਿਫਟ ਹੋਇਆ ਆਪਾਂ ਨੂੰ ਘੋੜਾ।
ਠੀਕ ਹੈ ਬਾਈ।
ਅਤੇ ਖਾਨਦਾਨ ਚੰਗਾ ਸੀਗਾ ਅਤੇ ਉਹਨਾਂ ਦੇ ਕੁਛ ਫੈਮਿਲੀ ਬਾਹਰ ਉੱਠ ਗਈ ਸੀ ਅਤੇ ਬਸ ਇੱਦਾਂ ਹੀ ਆਪਣੇ ਕੋਲੇ ਆ ਗਿਆ ਜੀ ਵੀਰੇ।
ਠੀਕ ਹੈ ਜੀ। ਠੀਕ ਹੈ ਬਾਈ। ਤੇ ਮਤਲਬ ਕਿ ਪਹਿਲਾਂ ਤੁਸੀਂ ਆਮ ਘਰੇ ਘੋੜੀਆਂ ਇੱਕ ਦੋ ਰੱਖਦੇ ਸੀ, ਵੀ ਸ਼ੌਂਕ ਹੈਗਾ ਸੀ ਸ਼ੁਰੂ ਤੋਂ ਹੀ?
ਹਾਂਜੀ ਵੀਰੇ, ਸ਼ੌਂਕ ਹਾਂਜੀ ਝੂਟਿਆਂ ਦਾ ਸੀਗਾ ਜਾਂ ਮੇਲਿਆਂ 'ਤੇ ਜਾਣ ਦਾ ਸੀਗਾ ਵੀਰੇ।
ਠੀਕ ਹੈ। ਤੇ ਬਈ ਤੁਹਾਡੇ ਤੋਂ ਪਹਿਲਾਂ ਜਾਂ ਤਾਂ ਸ਼ੁਰੂਆਤ ਤੁਸੀਂ ਕੀਤੀ ਹੈ ਜਾਂ ਕਿ ਵੀ ਪਹਿਲਾਂ ਵੀ ਦਾਦੇ ਪੜਦਾਦੇ ਰੱਖਦੇ ਸੀ?
ਪਹਿਲਾਂ ਦਾਦੇ ਹੁਣਾਂ ਦੀਆਂ ਬਸ ਇੱਕ ਦੋ ਰੱਖੀਆਂ ਹੁੰਦੀਆਂ ਸੀਗੀਆਂ ਜੀ।
ਠੀਕ ਹੈ ਬਾਈ, ਮਤਲਬ ਕਿ ਚੱਲਦਾ ਆ ਰਿਹਾ ਸ਼ੁਰੂ ਤੋਂ ਹੀ।
ਹਾਂਜੀ ਵੀਰੇ। ਹਾਂਜੀ, ਚੱਲਦਾ ਰਿਹਾ ਵੀਰੇ।
ਠੀਕ ਹੈ ਬਾਈ।
ਤੇ ਬਈ ਜਿਹੜਾ ਸ਼ੌਂਕ ਆ ਜਿਹੜਾ ਘੋੜਿਆਂ ਦਾ, ਤੁਹਾਨੂੰ ਤੁਹਾਨੂੰ ਕਿੱਦਾਂ ਪਿਆ ਇਹ ਸ਼ੌਂਕ ਬਾਈ?
ਮੈਨੂੰ ਜ਼ਿਆਦਾ ਸ਼ੌਂਕ ਪਿਆ, ਸਾਡੇ ਤਾਇਆ ਜੀ ਕੇ ਰੱਖੀਆਂ ਹੁੰਦੀਆਂ ਸੀ ਪਹਿਲਾਂ, ਅਤੇ ਆਪਾਂ ਨੂੰ ਛੋਟਿਆਂ ਹੁੰਦਿਆਂ ਦਾ ਹੁੰਦਾ ਸੀ ਝੂਟਾ ਲੈਣਾ ਜਾਂ ਕਿਵੇਂ, ਬਸ ਉਹਨਾਂ ਦੇ ਜਾਣਾ ਆਉਣਾ।
ਹਾਂਜੀ। ਹਾਂ ਹਾਂ ਬਈ ਇਹ ਤਾਂ ਹਾਂ।
ਫਿਰ ਆ ਹੁੰਦਾ ਸੀ ਆਪ ਦੇ ਵੀ ਯਾਰ ਰੱਖੀਏ, ਫਿਰ ਰੱਖ ਲਈ ਸੀ ਘੋੜੀ।
ਹਾਂਜੀ।
ਫਿਰ ਜਾਣੀ ਦੁਬਾਰਾ ਉਹ ਕੋਈ ਟਿੱਕਾ ਪੈਣ ਕਾਰਨ ਫਿਰ ਛੱਡਤੀਆਂ ਸੀਗੀਆਂ, ਖੁਰਨੀਆਂ ਵੀ ਢਾਹ ਦਿੱਤੀਆਂ ਸੀਗੀਆਂ।
ਹਾਂਜੀ।
ਜਿਹਦੇ ਕਬੂਤਰ ਰੱਖੇ ਹੋਣ, ਖ- ਇਹ ਘੋੜੀਆਂ ਰੱਖੀਆਂ ਹੋਣ, ਛੱਡ ਕੇ ਦੁਬਾਰਾ ਹੀ ਰੱਖਣੀਆਂ ਹੀ ਪੈਂਦੀਆਂ ਚੀਜ਼ਾਂ ਇਹੋ ਜਿਹੀਆਂ ਬਾਈ।
ਠੀਕ ਹੈ। ਹਾਂ ਬਈ। ਹਾਂ ਬਈ ਇਹ ਤਾਂ ਹੈ।
ਕਬੂਤਰ ਵਾਲਾ ਵੀ ਕਬੂਤਰ ਰੱਖੂ, ਖੁੱਡੇ ਢਾਹ ਕੇ ਪਾਊਗਾ, ਘੋੜੀਆਂ ਵਾਲੀਆਂ ਵੀ ਖੁਰਨੀਆਂ ਢਾਹ ਕੇ ਪੈਣਗੀਆਂ ਹੀ ਦੁਬਾਰਾ ਬਈ।
ਹਾਂ ਬਈ। ਹਾਂਜੀ।
ਇਹ ਪਰਮਾਤਮਾ ਦੀ ਜਦੋਂ ਨਿਗਾਹ ਹੋਈ ਨਾ ਸਿੱਧੀ, ਅਤੇ ਜਾਣੀ ਪਾਇਆ ਤਾਂ ਸੀਗਾ ਸੰਦ ਬਲੇਵੇ ਨੂੰ, ਜਦੋਂ ਘੋੜਾ ਆ ਗਿਆ ਇੱਕ ਘੋੜੀ ਤੋਂ ਬਾਅਦ 'ਚ ਤਾਂ ਬਸ ਕਿਰਪਾ ਹੀ ਹੋ ਗਈ ਬਾਬੇ ਦੀ।
ਹਾਂਜੀ। ਹਾਂ ਹਾਂ ਬਈ। ਠੀਕ ਹੈ। ਬਾਕੀ ਇਹ ਗੱਲ ਆ ਬਈ, ਜਿਹੜੇ ਇਹ ਸ਼ੌਂਕ ਆ ਇਹ ਖੂਨ 'ਚ ਹੀ ਹੁੰਦਾ ਨਾ, ਤੇ ਇਹ ਕਿਸੇ ਨੂੰ ਦੇਖ ਕੇ ਤਾਂ ਲੱਗਦੀ ਨਹੀਂ ਰੀਸ, ਹਾਂ ਤਾਂ ਅੰਦਰ ਹੀ ਹੁੰਦਾ ਇਹ ਸ਼ੌਂਕ ਤਾਂ।
ਹਾਂਜੀ ਹਾਂਜੀ ਵੀਰੇ, ਹਾਂਜੀ, ਲੱਗਦੇ ਨਹੀਂ, ਕੋਈ ਸ਼ੱਕ ਨਹੀਂ ਬਈ। ਹਾਂਜੀ, ਬਾਕੀ ਮੇਨ ਗੱਲ ਉਹ ਆ, ਜੋ ਚੰਗੀ ਚੀਜ਼ ਹਰੇਕ ਅਗਲਾ ਆਉਂਦਾ ਫਿਰ ਉਹ ਥਕੇਵਾਂ ਬਈ ਆਪਦੇ ਆਪ ਹੀ ਲੈਂਦਾ ਹਨਾ।
ਹਾਂ ਬਈ। ਹਾਂ ਹਾਂਜੀ ਹਾਂਜੀ, ਇਹ ਤਾਂ ਹੈ। ਤੇ ਬਈ ਜੇਕਰ ਆਪਾਂ ਗੱਲਬਾਤ ਕਰੀਏ ਆਪਣੇ ਘੋੜੇ ਬਾਰੇ, ਸ਼ੇਰੇ ਪੰਜਾਬ ਬਾਰੇ, ਹਨਾ, ਤੇ ਇਸ ਟਾਈਮ ਬਾਈ ਕਿੰਨੀ ਉਮਰ ਹੈ ਇਹਦੀ?
ਹਾਂਜੀ ਹਾਂਜੀ। ਉਮਰ ਵੀਰੇ ਪੰਜ ਸਾਲ ਦਾ ਤਕਰੀਬਨ, ਲੋਹੜੀ ਨੂੰ ਹੋ ਗਿਆ ਪੂਰਾ, ਯਾਨੀ ਲੋਹੜੀ ਨੂੰ ਹੋ ਜਾਣਾ ਹੈ ਪੰਜ ਸਾਲ ਦਾ।
ਠੀਕ ਹੈ, ਲੋਹੜੀ ਵੇਲੇ ਪੰਜ ਸਾਲ ਦਾ ਹੋ ਜਾਣੇ ਨੇ।
ਹਾਂਜੀ ਵੀਰੇ।
ਠੀਕ ਹੈ। ਤੇ ਹਾਈਟ ਹੁਈਟ ਬਾਈ ਕਿੰਨੀ ਕਰ ਚੁੱਕਿਆ ਇਸ ਟਾਈਮ?
ਹਾਈਟ ਵੀਰੇ ਜਿਹੜੀ ਹੈਗੀ ਆ ਅਠਾਹਠ ਤੋਂ ਪਲੱਸ, ਅਠਾਹਠ ਹੀ ਆਖੋ, ਅਠਾਹਠ ਪੂਰੀ ਯਾਨੀ ਵਾਟਰ ਸਕੇਲ ਵਾਲੀ ਹੈ ਵੀਰੇ।
ਠੀਕ ਹੈ ਬਾਈ। ਹਾਂਜੀ। ਠੀਕ ਹੈ।
ਉਣੱਤਰ ਵੀ ਕਹਿ ਸਕਦੇ ਹਾਂ ਆਪਾਂ, ਅਠਾਹਠ ਹੀ ਆਖ ਗਏ, ਅਠਾਹਠ ਇੰਚ ਪੂਰੀ ਹਾਈਟ ਆ।
ਹਾਂਜੀ।
ਹਾਂਜੀ।
ਤੇ ਆਪਣੇ ਕੋਲ ਆਏ ਨੂੰ ਬਾਈ ਇਹਨੂੰ ਕਿੰਨਾ ਟਾਈਮ ਹੋ ਗਿਆ?
ਆਪਣੇ ਕੋਲੇ ਵੀਰੇ ਆਏ ਨੂੰ ਇਹਨੂੰ ਸਾਲ ਹੋ ਗਿਆ ਜੀ।
ਸਾਲ ਆਪਣੇ ਕੋਲ ਆਏ ਨੂੰ ਹੋ ਗਿਆ।
ਹਾਂਜੀ ਵੀਰੇ, ਹਾਂਜੀ।
ਠੀਕ ਹੈ। ਤੇ ਬਾਈ ਇਹਦੀ ਮੀਟਿੰਗ ਜਿਹੜੀ ਆਪਾਂ ਕਰਵਾਈ ਆ, ਇੱਥੇ ਆ ਕੀ ਕਰਵਾਈ ਆਪਣੇ ਕੋਲੇ ਕਿ ਪਹਿਲਾਂ ਵੀ?
ਨਹੀਂ, ਪਹਿਲਾਂ ਵੀਰੇ ਇਹ ਜਾਣੀ ਜਦੋਂ ਬੱਚਾ ਸੀਗਾ, ਮਾਂ ਬਹੁਤ ਚੰਗੀ ਸੀ ਇਹਦੀ। ਮਾਂ ਸਾਲੀ ਵਾਲੇ ਲੈਣ ਦੀ ਆ, ਮਾਂ ਦੀ ਮਾਂ ਗਾ ਸਾਹੂ ਵਾਲੇ ਦੀ ਆ, ਪੜਨਾਨੀ ਮਲੂਕੇ ਵਾਲੇ ਦੀ ਆ, ਜਾਣੀ ਇਹ ਚਾਰ ਪੰਜ ਪੀੜ੍ਹੀਆਂ ਨੁਕਰਾ ਖਾਨਦਾਨ ਆ।
ਹਾਂਜੀ। ਠੀਕ ਹੈ ਬਾਈ। ਠੀਕ ਹੈ। ਠੀਕ ਹੈ। ਠੀਕ ਹੈ ਬਾਈ।
ਇਹ ਜਾਣੀ ਸਮੁੰਦਰ ਦਾ ਡਾਇਰੈਕਟ ਬਹੁਤ ਮਜ਼ਬੂਤ ਸੀ ਵੀਰੇ ਇਹ ਪਹਿਲਾਂ ਦੇ ਪਹਿਲਾਂ ਹੀ।
ਅੱਛਾ ਬਾਈ।
ਅਤੇ ਇਹਨੇ ਬਰੀਡਿੰਗ, ਉਹ ਅੰਕਲ ਨੂੰ ਵੀ ਕੋਈ ਜ਼ਿਆਦਾ ਹੈ ਨਹੀਂ ਸੀ ਬਰੀਡਿੰਗ ਦਾ।
ਹਾਂਜੀ।
ਜਦੋਂ ਲੋਕਾਂ ਨੇ ਬਰੀਡਿੰਗ ਲਈ, ਇਹ ਤੋਂ ਘੱਟੋ ਘੱਟ ਵੀਹ ਕੁ ਘੋੜੀਆਂ ਮਿਲੀਆਂ, ਵੀਹਾਂ ਦੇ ਵਿੱਚੋਂ ਵੀਹ ਹੀ ਬੱਚੇ ਟੌਪ ਦੇ ਆਏ ਵੀਰੇ।
ਠੀਕ ਹੈ ਬਾਈ।
ਅਤੇ ਫਿਰ ਉਹਨਾਂ ਨੂੰ ਕੋਈ ਲਾਲਚ ਹੈ ਨਹੀਂ ਸੀਗਾ ਜਾਣੀ ਛੱਡਣ ਦਾ। ਉਹ ਤਾਂ ਆਪਾਂ ਹੀ ਜ਼ਿਆਦਾ ਜਾਣੀ ਮੇਲਿਆਂ ਦੇ ਡਿਸਪਲੇ ਕਰਿਆ ਘੋੜਾ, ਫਿਰ ਜਾਣੀ ਘੋੜੀ ਪਈ ਏਰੀਏ ਦੇ ਵਿੱਚ, ਜਾਣੀ ਪਤਾ ਸੀ ਇਹਨੂੰ ਕੰਡਿਆਲਾ ਪਾ ਕੇ ਨਹੀਂ ਛੱਡਿਆ ਜਾਂਦਾ ਸੀਗਾ।
ਹਾਂਜੀ। ਹਾਂਜੀ।
ਇਹ ਬਸ ਇਹ ਜਿੰਨਾ ਚੱਲਿਆ ਉੱਥੇ ਵੀਰੇ ਹਿੱਕ ਦੇ ਜ਼ੋਰ 'ਤੇ ਚੱਲਿਆ, ਉਹਦੇ ਰਿਜ਼ਲਟ 'ਤੇ ਬਈ।
ਠੀਕ ਹੈ। ਠੀਕ ਹੈ। ਅੱਛਾ,
ਛੋਟੀ ਉਮਰ, ਪਿੱਠ ਪੁੜਾ, ਬਾਡੀ ਇਹਦੀ ਪਹਿਲਾਂ ਹੀ ਜ਼ਿਆਦਾ ਬਹੁਤ ਚੰਗੀ।
ਇਹ ਛੋਟੀ ਉਮਰ 'ਚ ਹੀ ਵੱਡੇ ਨਾਮ ਕਮਾਏ ਆ।
ਹਾਂਜੀ ਬਾਈ।
ਠੀਕ ਹੈ। ਤੇ ਬਈ ਹੁਣ ਜੇ ਹਿਸਾਬ ਨਾਲ ਜਿਹੜੀ ਇਹਦੀ ਮਾਂ ਸੀ, ਉਹਦੀ ਕਿੰਨੀ ਹਾਈਟ ਸੀ ਬਈ?
ਹਾਂਜੀ। ਚੌਂਹਠ ਇੰਚ ਸੀ ਵੀਰੇ।
ਚੌਂਹਠ ਇੰਚ ਮਾਂ ਦੀ ਹਾਈਟ ਸੀ।
ਹਾਂਜੀ, ਬਹੁਤ ਬਰੀਕੀ ਸੀ, ਗੁਲਾਬੀ ਪਣ ਬਹੁਤ ਸੀ, ਨੈਚੁਰਲ ਸਪੋਟਲੈਸ ਸੀ।
ਹਾਂਜੀ।
ਸਾਹੋ ਵਾਲੇ ਦੀ ਸੀ, ਸਾਲੀ ਵਾਲੀ ਲੈਣ ਦੀ ਸੀ ਇਹਦੀ ਮਾਂ, ਲੈਣ ਦੀ ਡਾਇਰੈਕਟ ਸਾਲੀ ਵਾਲੀ ਦੀ।
ਠੀਕ ਹੈ, ਸਾਲੀ ਵਾਲੀ ਲੈਣ ਡਾਇਰੈਕਟ।
ਤੇਰਾਂ ਸਾਲਾਂ ਦੀ ਹੋ ਕੇ ਘੋੜੀ ਐਕਸਪਾਇਰ ਹੋਈ ਹੈ।
ਠੀਕ ਹੈ।
ਜਿਹੜੇ ਘੋੜੇ ਦਾ ਅਰਜਨ ਰੌਲੀ ਵਾਲਾ, ਉਸੇ ਘੋੜੇ ਦੀ ਇਹਦੀ ਮਾਂ ਸੀਗੀ ਸਾਲੀ ਮਾਂ।
ਹਾਂਜੀ। ਉਸੇ ਘੋੜੇ ਦੀ ਮਾਂ ਸੀ।
ਹਾਂਜੀ ਵੀਰੇ, ਨੁਕਰੀ ਵੀਰੇ, ਮਾਂ ਵੀ ਨੁਕਰੀ ਗਾ, ਨਾਨੀ ਵੀ, ਪੜਨਾਨੀ ਵੀ ਨੁਕਰੀ।
ਠੀਕ ਹੈ। ਨੁਕਰੀ ਸੀ ਬਈ ਉਹ ਵੀ? ਠੀਕ ਹੈ। ਪਰਨਾਨੀ ਵੀ ਨੁਕਰੀ, ਵੀ ਸਾਰਾ ਖਾਨਦਾਨ ਨੁਕਰਾ ਹੀ ਆ।
ਹਾਂਜੀ, ਨੁਕਰਾ ਹੀ ਹੈ ਵੀਰੇ। ਹਾਂਜੀ
ਠੀਕ ਹੈ।
ਤੇ ਬਾਕੀ ਬਈ ਜਿਵੇਂ ਇਸ ਟਾਈਮ ਘੋੜੀਆਂ ਕਿੰਨੀਆਂ ਮੇਟ ਹੋ ਗਈਆਂ ਤੋਂ?
ਆਪਣੇ ਕੋਲੇ ਵੀਰੇ ਸੱਠ ਇਕਾਹਠ ਘੋੜੀਆਂ ਮੇਟ ਹੋ ਗਈਆਂ।
ਸੱਠ ਇਕਾਹਠ ਘੋੜੀਆਂ ਮੇਟ ਕਰਵਾ ਦਿੱਤੀਆਂ।
ਹਾਂਜੀ ਵੀਰੇ।
ਤੇ ਬੱਚੇ ਕਿੰਨੇ ਆ ਗਏ ਬਈ ਇਸ ਟਾਈਮ?
ਬੱਚੇ ਜਿਹੜੀਆਂ ਆਪਣੇ ਘੋੜੀਆਂ ਮਿਲ ਕੇ ਗਈਆਂ ਏ, ਆਪਣੇ ਤੋਂ ਘੋੜੇ ਆਏ ਤੋਂ ਬਾਅਦ ਅੱਠ ਨੌ ਰਿਜ਼ਲਟ ਆ ਗਏ ਉਹ।
ਹਾਂਜੀ, ਅੱਠ ਨੌ ਰਿਜ਼ਲਟ ਤੁਹਾਡੇ ਕੋਲ ਆ ਗਏ। ਠੀਕ ਹੈ।
ਹਾਂਜੀ ਵੀਰੇ, ਟੌਪ। ਇਹ ਤੋਂ ਪਹਿਲਾਂ ਜਿਹੜਾ ਸੂਈਆਂ ਸੂਇਆ ਵਾ ਸੀ ਉਹ ਵੱਖਰਾ ਸੀ।
ਹਾਂਜੀ, ਠੀਕ ਹੈ ਬਈ।
ਹਾਂਜੀ।
ਤੇ ਬੱਚੇ ਇਸ ਟਾਈਮ ਬਈ ਕਿੱਦਾਂ ਦੇ ਪੈਦਾ ਕਰ ਰਿਹਾ ਇਹ?
ਬੱਚੇ ਵੀਰੇ ਹੁਣ ਪੂਰੇ ਟੌਪ ਦੇ ਗਾਡਰ ਪੈਦਾ ਕਰ ਰਿਹਾ। ਆਪਦੇ ਬੱਚੇ ਜ਼ਿਆਦਾਤਰ ਮਾਂ ਤੇ ਸੂ ਰਿਹਾ।
ਮਾਂ ਦੇ।
ਬਰੀਕੀ, ਮਜ਼ਬੂਤੀ ਤੇ ਛੋਟੀਆਂ ਘੋੜੀਆਂ ਮਿਲੀਆਂ ਮੈਂ ਬੜੇ, ਮਤਲਬ ਵੱਡੀਆਂ ਘੋੜੀਆਂ ਕੋਈ ਨਹੀਂ ਮਿਲੀਆਂ ਹਜੇ ਬਾਈ, ਵੱਡੀਆਂ ਹੁਣ ਮਿਲ ਰਹੀਆਂ ਘੋੜੇ ਨੂੰ ਦੇਖ ਕੇ।
ਠੀਕ ਹੈ। ਹਾਂ ਬਈ। ਹਾਂ ਹਾਂ ਬਈ, ਠੀਕ ਹੈ।
ਸੱਠ ਇਕਾਹਠ ਇੰਚ ਦੀਆਂ ਘੋੜੀਆਂ ਪਹਿਲਾਂ ਵੀਰੇ ਮਿਲੀਆਂ, ਹੁਣ ਯਾਨੀ ਅਠਵੰਜਾ ਉਨਾਹਠ ਇੰਚ ਦੀਆਂ ਘੋੜੀਆਂ ਤੇ ਬਹੁਤ ਵੱਡੇ ਬੱਚੇ ਪੈਦਾ ਕਰਤੇ ਆ।
ਠੀਕ ਹੈ।
ਸਾਬਤ ਆਪਦੇ ਆਪ ਨੂੰ ਘੋੜੇ ਨੇ ਕਰਤਾ ਵੀ ਮੈਂ ਹੈਗਾ ਵੀਰੇ।
ਹਾਂਜੀ ਬਈ, ਠੀਕ ਹੈ। ਤੇ ਬਈ ਚੰਬੀਆਂ ਘੋੜੀਆਂ ਤੇ ਵੀ ਨੁਕਰੇ ਬੱਚੇ ਆ ਹਨਾ ਵੀ?
ਹਾਂਜੀ ਵੀਰੇ, ਕੋਈ ਸ਼ੱਕ ਨਹੀਂ ਆ ਜੀ।
ਠੀਕ ਹੈ। ਤੇ ਬਾਕੀ ਬਈ ਜਿਹੜਾ ਅਸਲ ਇਹਦੀ ਖਾਸੀਅਤ ਕੀ ਹੈ ਬਈ ਘੋੜੇ ਦੀ?
ਖਾਸੀਅਤ ਵੀਰੇ ਇਹਦੀ ਕਈ ਉੱਤੋਂ ਘੋੜਾ ਭਾਰਾ ਹੋ ਹੁੰਦਾ ਗਾ।
ਹਾਂਜੀ।
ਇੱਕ ਇਹਦੇ ਗੁਲਾਬੀਪਣ ਬਹੁਤ ਆ, ਹੁਣ ਆਪਾਂ ਤੋਰਿਆ ਹੀ ਸੀਗਾ, ਕਿੰਨਾ ਗੁਲਾਬੀਪਣ ਦੱਸਦਾ ਘੋੜੇ 'ਚ।
ਹਾਂ ਬਈ। ਹਾਂਜੀ।
ਬਰੀਕ ਚਮੜੀ ਦਾ ਤੇ ਉੱਤੋਂ ਘੋੜੇ ਮਜ਼ਬੂਤ ਹੁੰਦੇ ਆ, ਸੁੰਬ ਦਾ ਨਹੀਂ ਘੋੜਾ ਮਜ਼ਬੂਤ ਕਈ ਹੁੰਦਾ ਗਾ।
ਠੀਕ ਹੈ। ਹਾਂਜੀ।
ਚਲੋ ਘੋੜੇ ਸਾਰੇ ਹੀ ਚੰਗੇ ਆ ਨਾ।
ਹਾਂ ਬਈ। ਹਾਂ ਬਈ।
ਇਹ ਨਲਕੀ ਵੀ ਮਜ਼ਬੂਤ ਆ, ਗੋਡਾ ਵੀ ਬਹੁਤ ਮਜ਼ਬੂਤ ਆ।
ਠੀਕ ਹੈ ਬਈ।
ਹਿੱਕ ਲਾ ਲਓ, ਪਿੱਠ ਲਾ ਲਓ, ਜਿੱਥੋਂ ਵੀ ਯਾਰ ਦੇਖ ਲਾ, ਗਰਦਨ ਲਾ ਲਓ, ਫੇਸ ਕੁਆਲਿਟੀ ਲਾ ਲਓ, ਲੰਮਾ ਫੇਸ ਆ ਘੋੜੇ ਦਾ, ਸੋਹਣਾ ਕਿੰਨਾ ਲੱਗਦਾ ਗਾ ਇਹ, ਜਾਣੀ ਕੁਆਲਿਟੀ ਕੋਈ ਕੁਆਲਿਟੀ ਹੈ ਬਾਈ।
ਹਾਂਜੀ। ਹਾਂ ਬਈ, ਇਹ ਤਾਂ ਹੈ। ਹਾਂ, ਠੀਕ ਹੈ ਬਈ।
ਜਿਹੜੀ ਸਾਰਿਆਂ ਨਾਲੋਂ ਵੱਡੀ ਮਾਰ ਆ ਉਹ ਸਾਹਮਣੇ ਹੀ ਆ, ਪੂਛ ਦੀ ਪੈਂਦੀ ਆ, ਆਦਤ ਹੈ ਪੂਛ ਚੱਬ ਜਾਂਦਾ।
ਹਾਂ ਬਾਕੀ ਹਾਂ ਹਾਂ ਬਈ, ਇਹ ਤਾਂ ਹੈ।
ਹਾਂ।
ਤੇ ਬਈ ਫਿਰ ਇਸ ਟਾਈਮ ਇਹਦੀ ਮੀਟਿੰਗ ਫੀਸ ਕੀ ਰੱਖੀ ਹੋਈ ਆ?
ਮੀਟਿੰਗ ਫੀਸ ਵੀਰੇ ਹਜੇ ਤਾਂ ਸਤਾਰਾਂ ਹਜ਼ਾਰ ਹੀ ਆ, ਯਾਨੀ ਆਉਂਦੀ ਯਾਨੀ ਜਿਹੜੀ ਮਾਰਚ 'ਚ ਚੱਲਣਾ, ਫਰਵਰੀ ਮਾਰਚ 'ਚ, ਉਹ ਇੱਕੀ ਹਜ਼ਾਰ ਕਰਾਂਗੇ ਵੀਰੇ।
ਹਾਂਜੀ, ਠੀਕ ਹੈ। ਉਸ ਆਉਣ ਵਾਲੇ ਟਾਈਮ 'ਚ ਵੀ ਇੱਕੀ ਹਜ਼ਾਰ ਰੁਪਏ ਫੀਸ ਹੋਊ।
ਹਾਂਜੀ ਵੀਰੇ, ਇੱਕੀ ਹਜ਼ਾਰ ਰੁਪਈਆ। ਹਾਂਜੀ।
ਜੇ ਬਈ ਕੋਈ ਦੂਰੋਂ ਬੰਦਾ ਚੱਲ ਕੇ ਆਉਂਦਾ ਮਾਨਤਾਨ?
ਪੂਰਾ ਵੀਰੇ ਕਰੀਦਾ, ਅੜੇ ਕਿਸੇ ਨਾਲ ਨਹੀਂ ਆਪਾਂ।
ਠੀਕ ਹੈ।
ਸਤਾਰਾਂ ਵੀਰੇ ਆਪਾਂ ਉਹ ਫੀਸ ਰੱਖੀ ਆ ਜਿਹੜੀ ਲੈਣੀ ਆ, ਇਹ ਨਹੀਂ ਬਈ ਪੱਚੀ ਮੰਨ ਲਾ ਤੀਹ ਮੰਗ ਕੇ ਵੀ ਇੰਨੇ ਲੈ ਲਏ, ਆਪਾਂ ਸਤਾਰਾਂ ਜਾਇਜ਼ ਰੱਖੀ ਆ ਜਿਹੜੀ ਹੈਗੀ ਆ।
ਹਾਂ ਹਾਂ, ਠੀਕ ਹੈ ਵੀ। ਠੀਕ ਹੈ, ਜਿੰਨੀ ਫੀਸ ਲੈਣੀ ਉਨੀ ਰੱਖੀ ਵੀ, ਐ ਨਹੀਂ ਹੈਗਾ।
ਹਾਂ, ਆਪਾਂ ਪਹਿਲਾਂ ਕਹਿੰਦੇ ਨਹੀਂ ਵੀ ਘੋੜੀ ਲੈ ਕੇ ਆਓ, ਆਪਾਂ ਕਹਿੰਦੇ ਪਹਿਲਾਂ ਬਈ ਰਿਜ਼ਲਟ ਦੇਖੋ, ਖਾਨਦਾਨ ਦਾ ਪਤਾ ਕਰ ਲਓ।
ਹਾਂ ਹਾਂ, ਫੇਰ ਆਓ ਘੋੜੀ ਲੈ ਕੇ।
ਹਾਂ
ਠੀਕ ਹੈ ਬਈ। ਬਈ ਜਿਵੇਂ ਆਮ ਆਪਾਂ ਘੋੜਿਆਂ ਦੇ ਨਾਮ ਦੇਖਦੇ ਹਾਂ ਨਾ ਬਾਈ, ਜਿਵੇਂ ਸਮੁੰਦਰ ਘੋੜਾ ਹੋ ਗਿਆ, ਹੋਰ ਵੱਖਰੇ ਵੱਖਰੇ ਨਾਮ ਰੱਖੇ ਹੋਏ ਆ ਘੋੜਿਆਂ ਦੇ ਹਨਾ, ਤੇ ਜਿਹੜਾ ਤੁਸੀਂ ਨਾਂ ਰੱਖਿਆ ਬਾਈ ਸ਼ੇਰੇ ਪੰਜਾਬ, ਇਹ ਤੁਸੀਂ ਕਿੱਥੋਂ ਸੋਚਿਆ ਇਹਦਾ ਨਾਮ?
ਹਾਂਜੀ ਹਾਂਜੀ। ਸ਼ੇਰੇ ਪੰਜਾਬ ਵੀਰੇ ਸੋਹਣਾ ਹੀ ਬਹੁਤ ਲੱਗਦਾ, ਯਾਨੀ ਆਪਾਂ ਨਾਂ ਲੈਂਦੇ ਆ।
ਹਾਂਜੀ,
ਇਹ ਹਿਸਾਰ ਗਏ ਸੀ ਯੂਨੀਵਰਸਿਟੀ ਦੇ ਵਿੱਚ, ਉੱਥੇ ਸਾਹਨਾਂ ਦੇ ਨਾਂ ਸੀਗੇ, ਉੱਥੋਂ ਬਸ ਮਨ ਨੂੰ ਹੀ ਬੜਾ ਜਚਿਆ।
ਠੀਕ ਹੈ ਬਾਈ। ਠੀਕ ਹੈ।
ਇੱਕ ਉੱਥੇ ਸ਼ੇਰੇ ਹਿੰਦੁਸਤਾਨ ਸੀਗਾ ਸਾਹਣ, ਜਿਹਦਾ ਸੀਮਨ ਧਰਾਏ ਲਿਆ ਕੇ ਸ਼ੇਰੇ ਪੰਜਾਬ ਸੀਗਾ, ਤੇ ਬੜਾ ਜਾਣੀ ਮਨ ਜਾ ਜਚਿਆ।
ਹਾਂਜੀ, ਠੀਕ ਹੈ।
ਫਿਰ ਜਦੋਂ ਨਾਂ ਰੱਖਿਆ ਰੱਖਿਆ ਜਦੋਂ ਕਹਿਣ ਬਈ ਯਾਰ ਸ਼ੇਰੇ ਪੰਜਾਬ ਦੀ ਬੱਚੀ, ਉਹ ਬੜਾ ਜਾਣੀ ਸਾਰਾ ਨਜ਼ਾਰਾ ਜਿਹਾ ਵੀ ਬਈ ਸਾਂ ਸੁਣਨ ਦਾ ਵੀ ਬੜਾ ਯਾਰ ਵਧੀਆ ਲੱਗਦਾ ਨਾ, ਵੀ ਵਧੀਆ ਹੀ ਪਰਮਾਤਮਾ ਵੱਲੋਂ ਬਾਕੀ ਰੱਖਿਆ ਗਿਆ ਨਾਂ।
ਹਾਂਜੀ। ਹਾਂ ਬਾਈ, ਭਾਵੁਕ ਜਿਹਾ ਕਰਦੀ ਆ ਬਾਈ। ਹਾਂ, ਠੀਕ ਹੈ।
ਠੀਕ ਹੈ ਬਾਈ। ਤੇ ਬਾਈ ਜਦੋਂ ਤੁਸੀਂ ਘੋੜਾ ਘਰੇ ਲੈ ਕੇ ਆਂਦਾ ਹਨਾ, ਤੇ ਘਰਦਿਆਂ ਦਾ ਕੀ ਰਿਸਪੌਂਸ ਸੀ ਉਦੋਂ?
ਹਾਂਜੀ ਹਾਂਜੀ। ਘਰਦਿਆਂ ਦਾ ਤਾਂ ਹੋਣਾ ਹੀ ਹੋਣਾ ਬਾਈ, ਸਾਡੇ ਸਾਰੇ ਪਿੰਡ ਦਾ ਹੀ ਸੀਗਾ ਰਿਸਪੌਂਸ ਪੂਰਾ ਵਧੀਆ ਬਈ, ਠੀਕ ਆ ਬਈ, ਚੀਜ਼ ਲਈ ਇੱਕ ਬਈ।
ਠੀਕ ਹੈ। ਹਾਂ। ਹਾਂਜੀ।
ਪੰਜਾਂ ਪਿੰਡਾਂ 'ਚ ਪਤਾ ਸੀ ਉਹ ਬਈ ਘੋੜਾ ਇੱਥੇ ਆਇਆ, ਫਰੈਂਡ ਹੀ ਆ ਵੀ ਉਹ ਵੀ ਉੱਥੋਂ ਘੋੜਾ ਹੁਣ ਇੱਥੇ ਆ ਗਿਆ ਵੀ ਸਾਂਭਾਂਗੇ ਪੂਰਾ।
ਠੀਕ ਹੈ। ਠੀਕ ਹੈ ਬਾਈ।
ਹਾਂਜੀ।
ਪਹਿਲਾਂ ਰੌਕੇ ਕਲਾਂ ਸੀ ਬਾਈ?
ਰੌਕੇ ਕਲਾਂ ਸੀ ਦੋ ਕਿਲੋਮੀਟਰ ਤੇ। ਹਾਂਜੀ ਹਾਂਜੀ।
ਠੀਕ ਹੈ। ਦੂਆ ਤੁਹਾਡੇ ਕੋਲ ਆ ਗਿਆ ਨਾ ਬਾਈ। ਸਾਲ ਤੁਹਾਡੇ ਕੋਲ ਹੋ ਗਿਆ ਬਾਈ ਨੂੰ ਬਾਈ।
ਸਾਲ। ਹਾਂਜੀ ਵੀਰੇ।
ਤੇ ਬਾਕੀ ਬੱਚਿਆਂ ਦੀਆਂ ਫੋਟੋਆਂ ਹੈਗੀਆਂ ਬਾਈ?
ਹਾਂਜੀ ਵੀਰੇ, ਹੈਗੀਆਂ ਬੱਚਿਆਂ ਦੀਆਂ ਫੋਟੋਆਂ।
ਠੀਕ ਹੈ ਬਾਈ। ਤੇ ਜਿਵੇਂ ਬਾਈ ਫਿਰ ਅੱਗੇ ਸੇਲ ਸੂਲ ਕਰਨ ਦਾ ਹੈਗਾ ਮਨ?
ਨਾ ਵੀਰੇ, ਕੋਈ ਮਾਨ ਨਹੀਂ ਗਾ।
ਠੀਕ ਹੈ।
ਹਾਂਜੀ।
ਜਿਵੇਂ ਬਾਈ ਤੁਹਾਡੀ ਉਹ ਵੀਡੀਓ ਵਾਇਰਲ ਹੋਈ ਸੀ, ਕਹਿੰਦੇ ਵੀ ਅੰਬਾਨੀਆਂ ਨੇ ਖਾਲੀ।
ਬਾਈ ਫੋਨ ਆ ਜਾਂਦੇ ਆ ਹੁਣ, ਜਦੋਂ ਆਪਾਂ ਕੋਈ ਚੀਜ਼ ਆ ਵੇਚਣੀ ਨਹੀਂ ਗੀ, ਉਹ ਅਗਲਾ ਕਹਿੰਦਾ ਹੀ ਆ ਇੰਨੇ ਪੈਸੇ ਲੈ ਲਓ ਹਨਾ, ਲਾਲਚ ਦਿੰਦਾ ਹੀ ਹੁੰਦਾ ਗਾ।
ਹਾਂਜੀ। ਹਾਂ ਬਾਈ ਇਹ ਤਾਂ ਹਾਂ। ਹਾਂਜੀ ਹਾਂਜੀ।
ਆਪਣਾ ਕੋਈ ਸੇਲ ਹੈ ਨਹੀਂ ਗਾ ਕੋਈ ਵਾਸਤਾ, ਜਦੋਂ ਹੋਇਆ ਕੋਈ ਨਹੀਂ ਆਪਾਂ ਨੂੰ ਕਿਹੜਾ, ਹਜੇ ਆਪਣਾ ਨਾ ਹੀ ਕੋਈ ਹੈਗਾ ਗਾ।
ਠੀਕ ਹੈ ਬਾਈ। ਠੀਕ ਹੈ। ਤੇ
ਬਰੀਡਿੰਗ ਲੈਣੀ ਆਪਾਂ, ਪਰਮਾਤਮਾ ਕਹਿੰਦੇ ਉਮਰ ਵਾਲਾ ਕਰੇ ਇਹਨੂੰ।
ਠੀਕ ਹੈ ਬਾਈ। ਤੇ ਮੇਲਿਆਂ ਮੂਲਿਆਂ ਤੇ ਬਾਈ ਲੈ ਕੇ ਜਾਂਦੇ ਹੋ?
ਹਾਂਜੀ ਵੀਰੇ, ਮੇਲਿਆਂ 'ਤੇ ਲੈ ਕੇ ਜਾਂਦੇ ਆ, ਜਾਣੀ ਮੁਕਤਸਰ ਸਾਹਿਬ ਲਗਾਏ ਸੀ ਜਾਂ ਜਗਰਾਵਾਂ ਲਗਾਏ ਆ, ਬਾਹਲਾ ਤੋਂ ਕਿਤੇ ਲਗਾਈ, ਜਾਂ ਫਰੀਦਕੋਟ ਡਿਸਪਲੇ ਕਰਿਆ ਸੀ ਘੋੜਾ ਸ਼ੋਆਂ ਵੇਲੇ।
ਠੀਕ ਹੈ। ਠੀਕ ਹੈ ਬਾਈ। ਹਾਂਜੀ। ਠੀਕ ਹੈ।
ਹਾਂਜੀ।
ਤੇ ਸੋਹਾਂ 'ਚ ਕੀ ਰਿਸਪੌਂਸ ਰਿਹਾ ਬਾਈ ਫਿਰ?
ਸ਼ੋਅ 'ਚ ਡਿਸਪਲੇ ਹੀ ਕਰਿਆ ਸੀ ਵੀਰੇ, ਜਾਣੀ ਉਦੋਂ ਅਗਲਾ ਦੇਖਦਾ ਵੀ ਕਿੱਥੋਂ ਪੁੱਛਦਾ ਦੱਸਦਾ ਗਾ, ਫਿਰ ਅਗਲਾ ਕਾਰ ਐਡਰੈਸ ਲੈਂਦਾ।
ਠੀਕ ਹੈ। ਹਾਂ। ਹਾਂਜੀ ਹਾਂਜੀ।
ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹਨਾ, ਅਗਲਾ ਫੋਨ ਲਾ ਲੈਂਦਾ ਦੇਖ ਕੇ ਤਕਰੀਬਨ।
ਠੀਕ ਹੈ ਬਾਈ। ਹਾਂਜੀ। ਠੀਕ ਹੈ ਬਾਈ।
ਵਧੀਆ ਰਿਸਪੌਂਸ ਮਿਲ ਰਿਹਾ, ਵਧੀਆ ਮੇਟ ਘੋੜੀਆਂ ਮੇਟ ਹੋਈ ਜਾਂਦੀਆਂ।
ਹਾਂਜੀ ਹਾਂਜੀ, ਇਹ ਤਾਂ ਹੈ। ਤੇ ਵੀ ਬੱਚੇ ਵੀ ਵਧੀਆ ਪੂਰੇ ਟੌਪ ਦੇ ਪੈਦਾ ਕਰ ਰਿਹਾ।
ਬੱਚੇ ਵੀਰੇ ਵਧੀਆ ਪੈਦਾ ਕਰੂਗਾ ਹੀ ਕਰੂਗਾ, ਕਿਉਂਕਿ ਲੈਜੈਂਡ ਸਮੁੰਦਰ ਹੋ ਗਿਆ, ਮਾਂ ਸਾਲੀ ਵਾਲੇ ਲੈਣ ਦੀ।
ਹਾਂ ਬਾਈ। ਬਾਕੀ ਬਾਈ ਜੇ ਖਾਨਦਾਨ ਚੰਗਾ, ਬੱਚੇ ਤਾਂ ਆਟੋਮੈਟਿਕਲੀ ਪੈਦਾ ਕਰਨੇ ਹੀ ਕਰਨੇ ਆ।
ਹਾਂਜੀ ਹਾਂ। ਇੱਕ ਹੋਰ ਆ ਜਿਹੜਾ ਪਦਮ, ਪਦਮ ਵੀ ਸਾਲੀ ਵਾਲੀ ਲੈਣ ਦਾ ਹੀ ਆ, ਸਮੁੰਦਰ ਦਾ ਹੀ ਉਹ ਆ।
ਹਾਂਜੀ। ਠੀਕ ਹੈ ਬਾਈ।
ਪਦਮ ਪਦਮ ਦੇ ਇਹ ਮੰਨ ਲਓ ਮਾਸੀ ਦੇ ਮੁੰਡੇ ਸਾਲੀ ਵਾਲੀ ਲੈਣ ਦਾ ਹੀ ਉਹ ਆ, ਸਾਲੀ ਵਾਲੀ ਲੈਣ ਦਾ ਹੀ ਆਪਣੇ ਵਾਲਾ।
ਠੀਕ ਹੈ। ਸਾਲੀ ਵਾਲਾ ਹੀ ਲਾਈਨ ਦੇ ਹੋ ਗਏ।
ਹਾਂ, ਇਹਦੀ ਮਾਂ ਪਦਮ ਦੀ ਚੰਬੀ ਦੱਸਦੇ ਆ, ਆਪਣੇ ਵਾਲੀ ਦੀ ਨੌਕਰੀ ਆ, ਨਾਨੀ ਵੀ ਪਰਨਾਨੀ ਵੀ।
ਠੀਕ ਹੈ। ਹਾਂਜੀ। ਠੀਕ ਹੈ ਬਾਈ।
ਹਾਂਜੀ।
ਤੇ ਬਾਕੀ ਬਾਈ ਆਪਣਾ ਲੋਕੇਸ਼ਨ ਦੱਸ ਦਿਓ ਪਹਿਲਾਂ ਸਹੀ ਵਧੀਆ।
ਲੋਕੇਸ਼ਨ ਵੀਰੇ ਮੰਨ ਲਓ ਮੋਗਾ ਬਰਨਾਲਾ ਰੋਡ ਤੋਂ ਦੋ ਕਿਲੋਮੀਟਰ ਰਹਿ ਜਾਂਦਾ ਗਾ ਪਿੰਡ ਬੱਧਨੀ ਦੇ ਕੋਲੇ।
ਠੀਕ ਹੈ। ਹਾਂਜੀ।
ਬੱਧਨੀ ਸਾਨੂੰ ਤਿੰਨ ਕਿਲੋਮੀਟਰ ਰਹਿ ਗਿਆ, ਨਿਹਾਲ ਸਿੰਘ ਵਾਲਾ ਪੰਜ ਕਿਲੋਮੀਟਰ ਰਹਿ ਗਿਆ।
ਹਾਂਜੀ।
ਮੋਗਾ ਬਰਨਾਲਾ ਨਿਹਾਲ ਸਿੰਘ ਵਾਲਾ ਪੰਜ ਕਿਲੋਮੀਟਰ, ਮੰਨ ਲਓ ਕੋਲੇ ਹੀ ਰਣੀਆਂ, ਰਣੀਆਂ ਫੇਮਸ ਆ ਮੰਨ ਲਓ, ਰਣੀਏ ਤੋਂ ਰਣੀਆਂ ਸੱਤ ਕਿਲੋਮੀਟਰ ਰਹਿ ਗਿਆ ਇੱਥੋਂ।
ਹਾਂਜੀ ਬਾਈ। ਰਣੀਆਂ ਤੋਂ ਸੱਤ ਕਿਲੋਮੀਟਰ ਰਹਿ ਜਾਂਦਾ।
ਹਾਂਜੀ ਵੀਰੇ।
ਠੀਕ ਹੈ। ਬੀੜ ਰੌਕੇ ਪਿੰਡ,
ਪਿੰਡ ਆ ਨਿਹਾਲ ਸਿੰਘ ਵਾਲਾ, ਤਹਿਸੀਲ ਆ ਜਾਂਦੀ, ਜ਼ਿਲ੍ਹਾ ਮੋਗਾ ਵੀਰੇ।
ਜ਼ਿਲ੍ਹਾ ਮੋਗਾ। ਠੀਕ ਹੈ। ਤੇ ਬਈ ਜਿਵੇਂ ਆਪਾਂ ਦੇਖਦੇ ਹਾਂ ਵੀ ਆਮ ਜਿਹੜੇ ਘਰਾਂ ਦੇ ਵਿੱਚ ਘੋੜੇ ਰੱਖੇ ਹੁੰਦੇ ਆ ਨਾ ਬਰੀਡਿੰਗ ਲਈ, ਉਹ ਬਈ ਜ਼ਿਆਦਾਤਰ ਰਾਈਡਿੰਗ ਨਹੀਂ ਕਰਦੇ, ਸਵਾਰੀ ਨਹੀਂ ਕਰਦੇ ਹਨਾ, ਤੇ ਇਕੱਲੀ ਬਰੀਡਿੰਗ ਹੀ ਕਰਾਉਂਦੇ ਆ।
ਹਾਂਜੀ ਹਾਂਜੀ।
ਤੇ ਆਪਾਂ ਬਈ ਫਿਰ ਸਵਾਰੀ ਸਵੂਰੀ ਨਹੀਂ ਕਰਦੇ?
ਸਵਾਰੀ ਵੀਰੇ ਟਾਈਮ ਨਹੀਂ ਲੱਗਦਾ, ਸਵਾਰੀ ਬਹੁਤ ਕਰੀਦੀ ਹੈ, ਸਵਾਰੀ ਨਾਲ ਹੀ ਉਹ ਘੋੜਾ ਦਾ ਸਵਾਰੀ ਦਾ ਹੀ ਹੈ।
ਠੀਕ ਹੈ। ਵੀ ਐਂ ਨਹੀਂ ਹੈਗਾ ਵੀ ਇਕੱਲੀ ਬਰੀਡਿੰਗ ਕਰਾਉਣੇ ਹੋ?
ਹਾਂਜੀ ਵੀਰੇ, ਉਹ ਫਿਰ ਨੁਕਸਾਨ ਹੋ ਜਾਂਦਾ, ਇਕੱਲੀ ਬਰੀਡਿੰਗ ਕਰਾਈ ਜਾਂਦੇ, ਘੋੜਾ ਪੈਟਕ ਦੇ ਵਿੱਚ ਫਿਰਦਾ ਰਹਿੰਦਾ, ਬੂਸਟ ਮਾਰੀ ਜਾਂਦਾ।
ਹਾਂ ਬਈ। ਠੀਕ ਹੈ ਬਈ।
ਮੰਨ ਲਓ ਗੇੜਾ ਕਢਾਉਂਦੇ ਆ, ਉਹ ਫਿਰ ਆਪਦੇ ਆਪ ਨੂੰ ਸਾਬਤ ਕਰਦਾ ਘੋੜਾ ਹਨਾ ਤੁਰ ਫਿਰ।
ਹਾਂ, ਦਿਖਾਉਂਦਾ ਬਈ ਘੋੜਾ ਉਹਦਾ ਕਰੰਟ ਹਨਾ।
ਹਾਂਜੀ ਵੀਰੇ, ਹਾਂਜੀ ਹਾਂਜੀ।
ਤੇ ਬਾਕੀ ਤੋਰੇ ਫੇਰੇ ਨਾਲ ਹੀ ਜਾਨਵਰ ਹਨਾ ਬਈ।
ਹਾਂਜੀ ਵੀਰੇ, ਪਹਿਲਾਂ ਅਸੀਂ ਵੀ ਨਹੀਂ ਤੋਰਦੇ ਸੀ, ਬਾਹਰ ਨਹੀਂ ਕੱਢਦੇ ਸੀ, ਨਜ਼ਰ ਲੱਗ ਜੂ, ਜਿਹੜਾ ਹੁਣ ਪਰਮਾਤਮਾ ਨੂੰ ਪਤਾ ਹੀ ਆ।
ਹਾਂ ਬਈ। ਠੀਕ ਹੈ। ਉਹ ਤਾਂ ਬਈ ਪਰਮਾਤਮਾ ਨੇ ਜਿਹੜਾ ਕਰਨਾ ਉਹਨੇ ਕਰਨਾ।
ਹੁਣ ਬਾਈ ਤੋਰੀ ਦਾ ਹੈਗਾ ਸੁਬਾਹ ਸਾਢੇ ਪੰਜ ਛੇ ਵਜੇ, ਹੁਣ ਆਹ ਚੱਲਦਾ ਸੀਜ਼ਨ ਕਰਕੇ ਨਾ ਝੋਨੇ ਦਾ, ਆਲੂਆਂ ਦਾ ਤੇ ਥੋੜ੍ਹਾ ਜਿਹਾ ਹੁਣ ਘੱਟ ਤੂੜੀ ਦਾ।
ਹਾਂ ਬਈ। ਠੀਕ
ਹੁਣ ਇਹ ਤੋਂ ਬਾਅਦ ਦੋ ਮਹੀਨੇ ਬਹਿਣ ਤੇ ਹੀ ਆ ਬਾਈ ਘੋੜੇ ਦੀ।
ਠੀਕ ਹੈ ਬਾਈ।
ਹਾਂਜੀ।
ਤੇ ਬਾਕੀ ਦੋਸਤੋ ਸੰਪਰਕ ਕਰ ਲਿਓ ਬਾਈ ਨਾਲ, ਨੰਬਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੇ ਦੇਣਾਗਾ ਬਾਈ ਦਾ, ਤੇ ਬੇਫਿਕਰ ਹੋ ਕੇ ਬਾਈ ਨਾਲ ਸੰਪਰਕ ਕਰ ਲਿਓ। ਫੀਸ ਵੀ ਬਿਲਕੁਲ ਜਾਇਜ਼ ਰੱਖੀ ਹੋਈ ਹੈ ਘੋੜੇ ਦੀ, ਤੇ ਬੱਚੇ ਬਹੁਤ ਚੰਗੇ ਪੈਦਾ ਕਰ ਰਿਹਾ ਇਸ ਟਾਈਮ ਘੋੜਾ। ਤੇ ਬਾਕੀ ਬੇਫਿਕਰ ਹੋ ਕੇ ਬਾਈ ਨਾਲ ਸੰਪਰਕ ਕਰ ਲਿਓ ਜੀ। ਧੰਨਵਾਦ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਬਹੁਤ ਧੰਨਵਾਦ। ਠੀਕ ਹੈ ਜੀ, ਧੰਨਵਾਦ ਜੀ ਆਇਆਂ ਨੂੰ ਆਉਣ ਤੇ।
ਠੀਕ ਹੈ ਜੀ।